ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਜੂਕੇਟ ਪੰਜਾਬ ਪ੍ਰੋਜੈਕਟ ਸੰਸਥਾ ਪੂਰੇ ਪੰਜਾਬ ਭਰ ਦੇ ਵਿੱਚ ਲੋੜਵੰਦ ਬੱਚਿਆਂ ਦੀ ਹੈਲਪ ਕਰ ਰਹੀ ਆ। ਉਹ ਪਰਿਵਾਰ ਜਿਹੜੇ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਚਾਹੁੰਦੇ ਨੇ, ਪਰ ਆਮਦਨ ਪੱਖੋਂ ਉਹ ਆਪਣੇ ਬੱਚਿਆਂ ਦੀਆਂ ਫੀਸਾਂ ਨਹੀਂ ਭਰ ਸਕਦੇ, ਉਹਨਾਂ ਬੱਚਿਆਂ ਨੂੰ ਅਸੀਂ ਪੂਰੇ ਪੰਜਾਬ ਦੇ ਵਿੱਚ ਹੈਲਪ ਕਰ ਰਹੇ ਹਾਂ। ਇਸ ਵੇਲੇ 5500 ਦੇ ਕਰੀਬ ਬੱਚੇ ਨੇ ਜਿਹੜੇ ਲਗਭਗ 40-45 ਲੱਖ ਰੁਪਈਆ ਇੱਕ ਮਹੀਨੇ ਦੀਆਂ ਫੀਸਾਂ ਲੈ ਰਹੇ ਨੇ। ਤੇ ਨਾਲ ਹੀ ਸੰਸਥਾ ਦੇ ਅੱਠ ਸਕੂਲ CBSE pattern ਦੇ ਬਿਲਕੁਲ ਫ੍ਰੀ ਆਫ ਕਾਸਟ ਚੱਲ ਰਹੇ ਨੇ, ਜਿੱਥੇ ਬੱਚਿਆਂ ਨੂੰ ਕਾਪੀਆਂ, ਕਿਤਾਬਾਂ, ਬੂਟ, ਡਰੈਸ ਸਾਰਾ ਕੁਝ ਫ੍ਰੀ ਦਿੱਤਾ ਜਾਂਦਾ ਹੈ। ਤੇ ਸਾਡੀ ਸੰਸਥਾ ਦੀ ਇੱਕ ਸ਼ਰਤ ਕਿ ਅਸੀਂ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਨ ਦੇ ਲਈ ਪ੍ਰੇਰਿਤ ਕਰਦੇ ਹਾਂ ਵੀ ਇੱਕ ਸਹਿਜ ਪਾਠ ਬੱਚੇ ਨੇ ਆਪਣੀ ਸਾਲ ਦੇ ਵਿੱਚ ਕੰਪਲੀਟ ਕਰਨਾ। ਤੇ ਨਾਲੋਂ ਨਾਲ ਅਸੀਂ ਉਹਨਾਂ ਬੱਚਿਆਂ ਦੀ ਜਿਹੜੀ ਗੁਰੂ ਨਾਨਕ ਦੇ ਦਸਵੰਧ ਦੇ ਵਿੱਚੋਂ ਫੀਸ ਦੇ ਕੇ ਪੜ੍ਹਾਈ ਕਰਵਾਉਂਦੇ ਹਾਂ। ਸੰਸਥਾ ਦਾ ਸੁਪਨਾ IAS, IPS, ਗੁਰਸਿੱਖ ਡਾਕਟਰ, ਗੁਰਸਿੱਖ ਇੰਜੀਨੀਅਰ, ਗੁਰਸਿੱਖ ਜੱਜ, ਗੁਰਸਿੱਖ ਵਕੀਲ ਬਣਾਉਣ ਦਾ। ਤੇ ਉਹ ਬੱਚੇ ਜਿਹੜੇ ਸੰਸਥਾ ਦੇ ਕੋਲੋਂ ਹੈਲਪ ਲੈ ਕੇ ਉਹ ਆਪਣੇ ਵੱਡੇ ਵੱਡੇ ਅਹੁਦਿਆਂ ਤੇ ਪਹੁੰਚ ਰਹੇ ਨੇ। ਤੇ ਇਸ ਸੰਸਥਾ ਦੇ ਮਾਧਿਅਮ ਦੇ ਰਾਹੀਂ ਮੈਂ ਆਪ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜੇ ਕੋਈ ਵੀ ਲੋੜਵੰਦ ਪਰਿਵਾਰ ਆਪਣੇ ਬੱਚਿਆਂ ਦੇ ਲਈ ਹੈਲਪ ਲੈਣਾ ਚਾਹੁੰਦਾ ਤੇ ਉਹ ਸੰਸਥਾ ਦੇ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰਕੇ ਤੇ ਆਪਣੇ ਬੱਚਿਆਂ ਦੀ ਫੀਸ ਸੰਸਥਾ ਦੇ ਕੋਲੋਂ ਲੈ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।